ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi Kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾ ਕੇ ਤਿਆਰ ਕੀਤੀ ਹੈ ਚਟਣੀ, ਮਿੰਟਾਂ ਸਕਿੰਟਾਂ ਵਿੱਚ ਬਣਨ ਵਾਲੀ ਚਟਣੀ, ਜਿਹੜੀ ਫਾਈਵ ਸਟਾਰ ਹੋਟਲਾਂ ਵਿੱਚ ਬਣਦੀ ਹੈ। ਇਹ ਚਟਣੀ ਨੂੰ ਬਣਨ ਨੂੰ ਬਹੁਤਾ ਟਾਈਮ ਨਹੀਂ ਲੱਗਦਾ, ਮਿੰਟਾਂ ਸਕਿੰਟਾਂ ਵਿੱਚ ਬਣ ਜਾਂਦੀ ਹੈ ਤੇ ਬਹੁਤ ਹੀ ਵਧੀਆ ਤੇ ਸਵਾਦ ਬਣਦੀ ਹੈ। ਜਿਹੜੇ ਕਹਿੰਦੇ ਮੂੰਹ ਨੂੰ ਸਵਾਦ ਨਹੀਂ ਆਉਂਦਾ, ਤਾਂ ਇੱਕ ਵਾਰ ਇਹ ਚਟਣੀ ਜ਼ਰੂਰ ਟਰਾਈ ਕਰਿਓ। ਇਸ ਚਟਣੀ ਦੇ ਅੱਗੇ ਸਾਰੀਆਂ ਚਟਣੀਆਂ ਫਿੱਕੀਆਂ ਏ, ਕਿ ਇੰਨੀ ਜ਼ਿਆਦਾ ਇਹ ਸਵਾਦ ਬਣਦੀ ਹੈ। ਇਹ ਚਟਣੀ ਤੁਸੀਂ ਵੀ ਬਣਾਉਣੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਹ ਅਸੀਂ ਚਟਣੀ ਕਿਸ ਤਰ੍ਹਾਂ ਬਣਾਈ ਹੈ, ਆਓ ਬਣਾ ਕੇ ਤਿਆਰ ਕਰਦੇ ਆ ਫਾਈਵ ਸਟਾਰ ਹੋਟਲਾਂ ਵਿੱਚ ਬਣਨ ਵਾਲੀ ਚਟਣੀ। ਚਟਣੀ ਬਣਾਉਣ ਦੇ ਲਈ ਹਰੀਆਂ ਮਿਰਚਾਂ ਲਈਆਂ, ਇਹਨਾਂ ਨੂੰ ਧੋ ਕੇ ਰੱਖ ਲਿਆ ਤੇ ਇਸ ਤਰ੍ਹਾਂ ਇਹਨਾਂ ਨੂੰ ਵਿੱਚ ਤੇ ਚੀਰਾ ਦੇ ਲਿਆ। ਜਿਹੜੀ ਮਿਰਚ ਲੈਣੀ ਹੈ, ਬਹੁਤ ਜ਼ਿਆਦਾ ਕੌੜੀ ਮਿਰਚ ਨਹੀਂ ਲੈਣੀ, ਜਿਹੜੀ ਘੱਟ ਕੌੜੀ ਹੁੰਦੀ ਮਿਰਚ ਉਹ ਲੈਣੀ ਹੈ। ਉਹਦੇ ਲਈ ਅਸੀਂ ਕੜੀ ਪੱਤਾ, ਲਸਣ ਤੇ ਪਿਆਜ਼ ਇਹਨਾਂ ਨੂੰ ਕੱਟ ਕੇ ਰੱਖ ਲਿਆ ਹੈ। ਹੁਣ ਚੱਲਦੇ ਹਾਂ ਅਸੀਂ ਗੈਸ ਵੱਲ। ਪਹਿਲਾਂ ਅਸੀਂ ਮਿਰਚਾਂ ਨੂੰ ਤੇਲ ਵਿੱਚ ਝੱਸ ਲੈਂਦੇ ਆ। ਗੈਸ ਤੇ ਪੈਨ ਰੱਖ ਲਿਆ ਤੇ ਉਹਦੇ ਵਿੱਚ ਆਪਾਂ ਇੱਕ ਕੜਛੀ ਤੇਲ ਦੀ ਪਾ ਲਈ ਹੈ ਤੇ ਹੁਣ ਇਹਦੇ ਵਿੱਚ ਪਾ ਦਿੰਦੇ ਆ ਮਿਰਚਾਂ। ਪਹਿਲਾਂ ਕੱਲੀਆਂ ਮਿਰਚਾਂ ਪਾ ਕੇ ਇਹਨਾਂ ਨੂੰ ਤੁਸੀਂ ਝੱਸਣਾ ਹੈ। ਇਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਮਿਰਚ ਜ਼ਿਆਦਾ ਕੌੜੀ ਨਹੀਂ ਲੈਣੀ ਜਿਹੜੀ ਬਹੁਤ ਹੀ ਜ਼ਿਆਦਾ ਤਿੱਖੀ ਹੁੰਦੀ ਹੈ। ਜਿਹੜੀ ਨੋਰਮਲ ਜਿਹੀ ਮਿਰਚ ਹੁੰਦੀ ਹੈ, ਘੱਟ ਕੌੜੀ ਹੁੰਦੀ ਹੈ, ਉਹ ਤੁਸੀਂ ਮਿਰਚ ਲੈਣੀ ਹੈ। ਫਿਰ ਇਹ ਦੇਖੋ ਚਟਣੀ ਕਿੰਨੀ ਜ਼ਿਆਦਾ ਇਹ ਸਵਾਦ ਬਣਦੀ ਹੈ। ਹੁਣ ਇਹਦੇ ਵਿੱਚ ਅਸੀਂ ਬਾਕੀ ਸਮਾਨ ਪਾ ਦਿੰਦੇ ਆ, ਪਿਆਜ਼, ਕੜੀ ਪੱਤਾ ਤੇ ਲਸਣ, ਇਹ ਪਾ ਲੈਣਾ ਹੈ। ਹੁਣ ਇਹਨਾਂ ਨੂੰ ਤੁਸੀਂ ਦੋ ਤੋਂ ਤਿੰਨ ਕੁ ਮਿੰਟ ਇਹਨਾਂ ਨੂੰ ਝੱਸ ਲੈਣਾ ਹੈ। ਇੱਕ ਤਾਂ ਇਹ ਬਹੁਤ ਜਲਦੀ ਬਣ ਜਾਂਦੀ ਹੈ, ਦੂਜਾ ਇਹ ਜੇ ਮੂੰਹ ਨੂੰ ਸਵਾਦ ਨਹੀਂ ਆਉਂਦਾ, ਸਬਜ਼ੀ ਖਾਣ ਦਾ ਮੈਨੂੰ ਬਿਲਕੁਲ ਮਨ ਨਹੀਂ ਕਰਦਾ, ਤਾਂ ਤੁਸੀਂ ਇੱਕ ਵਾਰ ਇਹ ਚਟਣੀ ਜ਼ਰੂਰ ਟਰਾਈ ਕਰਿਓ। ਤੇ ਦੋ ਪਾ ਦਿੰਦੇ ਇਹਦੇ ਵਿੱਚ ਟਮਾਟਰ। ਜੇ ਤੁਸੀਂ ਟਮਾਟਰ ਨਹੀਂ ਪਾਣਾ ਖੱਟੇ ਦੇ ਲਈ, ਤਾਂ ਇਹਦੇ ਵਿੱਚ ਤੁਸੀਂ ਨਿੰਬੂ ਦਾ ਰਸ ਵੀ ਪਾ ਸਕਦੇ ਹੋ, ਨਹੀਂ ਤਾਂ ਆਮਚੂਰ ਪਾਊਡਰ ਵੀ ਪਾ ਸਕਦੇ ਹੋ।
ਇਹ ਜਿਹੜੀ ਆਪਾਂ ਅੱਜ ਚਟਣੀ ਬਣਾਉਣੀ ਹੈ, ਇਹ ਫਾਈਵ ਸਟਾਰ ਹੋਟਲਾਂ ਵਿੱਚ ਬਣਾਈ ਜਾਂਦੀ ਹੈ ਤੇ ਕਾਫੀ ਇਹਦਾ ਰੇਟ ਬਹੁਤ ਹੀ ਹਾਈ ਹੁੰਦਾ ਹੈ। ਇਹ ਚਟਣੀ ਤੁਸੀਂ ਇਸ ਤਰੀਕੇ ਨਾਲ, ਸਿੰਪਲ ਜਿਹਾ ਤਰੀਕਾ ਹੈ ਇਹ, ਕੁਛ ਨਹੀਂ ਲੱਗਦਾ, ਮਿਰਚਾਂ ਵੀ ਸਾਡੇ ਘਰ ਵਿੱਚ ਪਈਆਂ ਹੀ ਹੁੰਦੀਆਂ, ਸਾਰਾ ਸਮਾਨ ਸਾਡੇ ਘਰ ਵਿੱਚ ਹੁੰਦਾ ਹੀ ਹੈ। ਇਹ ਚਟਣੀ ਤੁਸੀਂ ਮੇਰੇ ਇਸ ਤਰੀਕੇ ਦੇ ਨਾਲ ਬਣਾ ਸਕਦੇ ਹੋ। ਹੁਣ ਇਹਦੇ ਵਿੱਚ ਪਾ ਦਿੰਦੇ ਆ ਕਾਜੂ ਤੇ ਬਦਾਮ। ਤਿੰਨ ਚਾਰ ਕਾਜੂ ਲਏ ਆ ਤੇ ਤਿੰਨ ਚਾਰ ਹੀ ਬਦਾਮ ਆਪਾਂ ਲਏ ਆ। ਬਸ ਇਹਨਾਂ ਸਮਾਨ ਨੂੰ ਤੁਸੀਂ ਦੋ ਤੋਂ ਤਿੰਨ ਕੁ ਮਿੰਟ ਹੀ ਪਕਾਉਣਾ ਹੈ ਤੇ ਇਹਨਾਂ ਨੂੰ ਹੁਣ ਠੰਡਾ ਹੋਣ ਲਈ ਅਸੀਂ ਰੱਖ ਦਿੰਦੇ ਆ। ਚਟਨੀ ਵਾਲਾ ਮਸਾਲਾ ਸਾਡਾ ਠੰਡਾ ਹੋ ਲਿਆ। ਹੁਣ ਇਹਨੂੰ ਆਪਾਂ ਇੱਕ ਜੱਗ ਵਿੱਚ ਪੀਸ ਲੈਂਦੇ ਆ। ਉਹਦੇ ਲਈ ਪੁਦੀਨਾ ਪਾ ਲੈਂਦੇ ਆ। ਸਾਰਾ ਆਪਾਂ ਜਿਹੜਾ ਪੇਸਟ ਬਣਾ, ਸੌਰੀ, ਜਿਹੜਾ ਮਸਾਲਾ ਬਣਾਇਆ ਹੈ, ਉਹ ਪਾ ਲੈਂਦੇ ਆ। ਹੁਣ ਅਸੀਂ ਇਹਦੇ ਵਿੱਚ ਨਮਕ ਟੇਸਟ ਦੇ ਮੁਤਾਬਕ ਪਾ ਲੈਣਾ ਹੈ ਤੇ ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਕਾਲਾ ਨਮਕ ਤੇ ਸੁੱਕੇ ਹੋਏ ਗੁਲਾਬ ਦੀਆਂ ਪੰਖੜੀਆਂ, ਇਹ ਪਾ ਲੈਣੇ। ਹੁਣ ਇਹਦਾ ਅਸੀਂ ਹੁਣ ਆਪਾਂ ਚਟਣੀ ਦਾ ਪੇਸਟ ਬਣਾ ਲੈਂਦੇ ਆ। ਸੌਰੀ, ਇੱਕ ਚੀਜ਼ ਇਹਦੇ ਵਿੱਚ ਪਾਣੇ ਨੂੰ ਰਹਿ ਗਈ ਹੈ, ਉਹ ਪਾਵਾਂਗੇ ਇਹਦੇ ਵਿੱਚ ਅਸੀਂ ਦਹੀਂ। ਖੱਟਾ ਦਹੀਂ ਨਹੀਂ ਪਾਣਾ, ਬਿਲਕੁਲ ਤਾਜ਼ਾ ਦਹੀਂ ਪਾਣਾ ਹੈ। ਦੁਬਾਰਾ ਇਹਨੂੰ ਇੱਕ ਸੈਕਿੰਡ ਆਪਾਂ ਦਹੀਂ ਪਾ ਕੇ ਫੇਰ ਮਿਕਸੀ ਨੂੰ ਚਲਾ ਲੈਂਦੇ ਆ। ਚਟਣੀ ਸਾਡੀ ਬਣ ਕੇ ਤਿਆਰ ਹੈ। ਇਹਨੂੰ ਇੱਕ ਬੋਲ ਵਿੱਚ ਆਪਾਂ ਨਿਕਾਲ ਲੈਂਦੇ ਆ ਤੇ ਇੱਕ ਮਿੰਟਾਂ ਸਕਿੰਟਾਂ ਵਿੱਚ ਬਣ ਜਾਂਦੀ ਹੈ। ਆਪਾਂ ਕਿੰਨੀ ਤਰ੍ਹਾਂ ਦੀ ਜਿਹੜੀ ਹੈ ਚਟਣੀ ਬਣਾਉਂਦੇ ਆ, ਪਰ ਇਹ ਚਟਣੀ ਹੈ ਜਿਹੜੀ ਬਣਾਈ ਹੈ, ਇਹ ਸਭ ਤੋਂ ਅਲੱਗ ਹੈ, ਇੱਕ ਮਿੰਟਾਂ ਸਕਿੰਟਾਂ ਵਿੱਚ ਬਣ ਜਾਂਦੀ ਹੈ।
ਬਣ ਕੇ ਤਿਆਰ ਹੈ ਸਾਡੀ ਫਾਈਵ ਸਟਾਰ ਹੋਟਲਾਂ ਵਿੱਚ ਬਣਨ ਵਾਲੀ ਚਟਣੀ। ਇਹ ਚਟਣੀ ਤੁਸੀਂ ਵੀ ਬਣਾ ਸਕਦੇ ਹੋ, ਮਿੰਟਾਂ ਸਕਿੰਟਾਂ ਵਿੱਚ ਬਣ ਜਾਂਦੀ ਹੈ। ਬਸ ਇਹ ਖਿਆਲ ਰੱਖਣਾ ਕਿ ਮਿਰਚ ਲੈਣੀ ਹੈ, ਘੱਟ ਕੌੜੀ ਲੈਣੀ ਹੈ, ਤਿੱਖੀ ਵਾਲੀ ਮਿਰਚ ਨਹੀਂ ਲੈਣੀ ਹੈ। ਜੇ ਤਿੱਖੀ ਵਾਲੀ ਮਿਰਚ ਤੁਸੀਂ ਇਸਤੇਮਾਲ ਕੀਤੀ ਹੈ ਤਾਂ ਬਹੁਤ ਹੀ ਘੱਟ ਪਾਣੀ ਹੈ, ਦੋ ਤੋਂ ਤਿੰਨ ਮਿਰਚਾਂ ਪਾਣੀਆਂ। ਜੇ ਹੋ ਸਕਿਆ ਤਾਂ ਤੁਸੀਂ ਦੂਜੀ ਹੀ ਮਿਰਚ ਦਾ ਇਸਤੇਮਾਲ ਕਰਿਓ, ਤਾਂ ਇਹਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਤੇ ਜਿਹੜੀ ਕੌੜੀ ਮਿਰਚ ਹੁੰਦੀ ਹੈ, ਚਟਣੀ ਇੰਨੀ ਤਿੱਖੀ ਨਹੀਂ ਖਾਧੀ ਜਾਂਦੀ, ਇਸ ਲਈ ਇਸ ਚਟਣੀ ਵਿੱਚ ਘੱਟ ਕੌੜੀ ਮਿਰਚ ਦਾ ਹੀ ਇਸਤੇਮਾਲ ਹੁੰਦਾ ਹੈ। ਉਮੀਦ ਹੈ ਅੱਜ ਦੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi Kitchen ਦੇ ਨਾਲ। ਇੱਕ ਵਾਰ ਇਸ ਚਟਣੀ ਨੂੰ ਤੁਸੀਂ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।